ਬਾਹਰ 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 ਆ ਜਾ, ਬਾਹਰ ਆ ਜਾ, ਬਾਹਰ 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 ਆ ਜਾ, ਬਾਹਰ ਆ ਜਾ। ਚੱਲ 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 ਚੱਲ। ਬਾਹਰ ਆ ਜਾ।
Sir, sir.
Sir please, ਜਿਹੜੇ ਵਰਿੰਦਰਪਾਲ ਵਿੱਕੀ ਜੀ ਫੜੇ ਨੇ ਸਰ, ਹੁਣ ਕਿੰਨਾ ਰਿਮਾਂਡ ਤੇ ਕੀ ਗੱਲਬਾਤ ਸਰ? ਬਸ ਹੁਣ ਕੀ ਕਰ ਸਕਦੇ ਆ।
ਕੈਨੇਡਾ ਦਾ ਕੌਣ ਹੈ?
ਉਹਦਾ ਬੇਟਾ ਵਾ।
ਮੁੰਡਾ ਕੈਨੇਡਾ ਦਾ?
ਉਹਦਾ ਕੈਨੇਡਾ ਪੁਲਿਸ 'ਚ ਆ, ਐਵੇਂ ਨਹੀਂ ਹੂੰ।
ਕੈਨੇਡਾ ਪੁਲਿਸ ਚ?
ਹਾਂ।
ਉਹ ਕਰਨ ਲੱਗਾ ਗਿਆ।
ਪਿੱਛੇ ਆ ਰਮਨ, ਪਿੱਛੇ ਆ, ਪਿੱਛੇ ਆ, ਪਿੱਛੇ ਆ, ਪਿੱਛੇ ਆ ਜਾਓ। ਵਾਈਟ ਬੈਲੈਂਸ ਕਰ, ਵਾਈਟ ਕਰ ਬੈਲੈਂਸ ਇਹਦਾ, ਵਾਈਟ ਬੈਲੈਂਸ ਕਰ।
ਸਰ, ਇਹ ਥੋੜਾ ਬੋਲਦੇ ਬਰੀਫ ਕਰਦੇ ਦੋ ਦੋ ਅੱਖਰ ਬੋਲਦੇ ਸਰ, ਦੋ ਅੱਖਰ ਬੋਲਦੇ ਸਰ।
ਬਾਅਦ ਚੋਂ ਬਾਅਦ ਚੋਂ ਬਾਅਦ ਚੋਂ ਕਰਦੇ ਹਾਂ, ਬਾਅਦ ਚੋਂ ਬਾਅਦ ਚੋਂ ਬਾਅਦ ਚੋਂ।
ਆ ਜਾ, ਅੱਗੇ ਜਾ, ਭੱਜ ਲੈ।
ਨੂੰ ਦੁਬਾਰਾ ਕੋਰਟ ਦੇ ਵਿੱਚ ਪੇਸ਼ ਕਰਨਾ।
ਇਹ ਸਰ ਇੱਕ ਵੇਖਣ ਨੂੰ ਮਿਲਦਾ ਜਿਹੜੇ ਸ- ਸੁਖਦੇਵ ਸਿੰਘ ਨੇ ਜੋ ਦਿੱਤੀ ਸੀ ਤੇ ਉਹਨਾਂ ਦੱਸਿਆ ਕਿ ਕਾਫੀ ਪੈਸੇ ਜ਼ਿਆਦਾ ਮੰਗੇ ਗਏ ਸੀ ਪਹਿਲਾਂ।
ਅਹ ਤੇਤੀ ਹਜ਼ਾਰ ਰੁਪਏ ਦੀ ਮੰਗ ਕੀਤੀ ਸੀ ਤੇ ਦਸ ਹਜ਼ਾਰ ਰੁਪਏ ਇਹਨਾਂ ਨੇ ਜਿਹੜਾ ਵਾ ਮੌਕੇ ਤੇ ਰਿਕਵਰ ਕੀਤਾ।
ਜੀ। ਅੱਛਾ ਜੀ। ਤੇ ਸਰ, ਜਿਹੜੇ ਵਿਜੀਲੈਂਸ ਸਰ ਮੁੱਖ ਮੰਤਰੀ ਦਾ ਆਦੇਸ਼ ਹੈ ਕਿ ਇਹਨਾਂ ਦੀ ਜਾਂਚ ਵੀ ਹੋਏਗੀ ਬਾਅਦ ਵਿੱਚ ਜਿਹੜੀ?
ਬਿਲਕੁਲ ਬਿਲਕੁਲ ਬਿਲਕੁਲ, ਰਿਮਾਂਡ ਇਸ ਲਈ ਲੈਣਾ।
ਸਰ ਕਿੰਨਾ? ਅੱਛਾ ਜੀ।
ਹਾਂਜੀ।
ਤੇ ਸਰ ਇਹ
ਦੋ ਦੋ ਅੱਠ ਨੂੰ ਪੇਸ਼ ਕਰਨਾ ਕੋਰਟ ਦੁਬਾਰਾ।
ਜੀ ਸਰ।
ਦੋ ਅੱਠ ਨੂੰ ਦੁਬਾਰਾ ਕੋਰਟ ਦੇ ਵਿੱਚ ਪੇਸ਼ ਕਰਨਾ।
ਇਹ ਸਰ ਇੱਕ ਵੇਖਣ ਨੂੰ ਮਿਲਦਾ ਜਿਹੜੇ ਸ- ਸੁਖਦੇਵ ਸਿੰਘ ਨੇ ਜੋ ਦਿੱਤੀ ਸੀ ਤੇ ਉਹਨਾਂ ਦੱਸਿਆ ਕਿ ਕਾਫੀ ਪੈਸੇ ਜ਼ਿਆਦਾ ਮੰਗੇ ਗਏ ਸੀ ਪਹਿਲਾਂ।
ਅਹ ਤੇਤੀ ਹਜ਼ਾਰ ਰੁਪਏ ਦੀ ਮੰਗ ਕੀਤੀ ਸੀ ਤੇ ਦਸ ਹਜ਼ਾਰ ਰੁਪਏ ਇਹਨਾਂ ਨੇ ਜਿਹੜਾ ਵਾ ਮੌਕੇ ਤੇ ਰਿਕਵਰ ਕੀਤਾ।
ਜੀ। ਅੱਛਾ ਜੀ। ਤੇ ਸਰ, ਜਿਹੜੇ ਵਿਜੀਲੈਂਸ ਸਰ ਮੁੱਖ ਮੰਤਰੀ ਦਾ ਆਦੇਸ਼ ਹੈ ਕਿ ਇਹਨਾਂ ਦੀ ਜਾਂਚ ਵੀ ਹੋਏਗੀ ਬਾਅਦ ਵਿੱਚ ਜਿਹੜੀ?
ਬਿਲਕੁਲ ਬਿਲਕੁਲ ਬਿਲਕੁਲ, ਰਿਮਾਂਡ ਇਸ ਲਈ ਲੈਣਾ।
ਸਰ, ਕਿੰਨਾ ਰਿਮਾਂਡ ਹੈ ਸਰ, ਪਲੀਜ਼ ਥੋੜ੍ਹਾ ਜਿਹਾ? ਜੀ ਸਰ।
ਦੋ ਦਿਨ ਦਾ ਰਿਮਾਂਡ ਹੈ ਜੀ, ਦੋ ਦਿਨ ਦਾ।